ਹਾਲੇ ਤੱਕ ਕਿਸਾਨਾਂ ਨੂੰ ਹੱਕ ਨਹੀਂ ਮਿਲਿਆ। ਲੱਗਦਾ ਕਿ ਇਹਨਾਂ ਇਲੈਕਸ਼ਨਾਂ ਦੇ ਉੱਪਰ ਇਸ ਦਾ ਕੋਈ ਅਸਰ ਹੋਵੇ?
ਬਿਲਕੁਲ ਅਸਰ ਹੋਊਗਾ, ਲੋਕ ਇਹਨਾਂ ਨੂੰ ਜਵਾਬ ਦੇਣਗੇ ਵੋਟਾਂ ਦੇ ਰਾਹੀਂ। ਅਨੰਦਪੁਰ ਸਾਹਿਬ ਦਾ ਮਤਾ ਵੀ ਉਹਨੇ ਲਾਗੂ ਨਹੀਂ ਕੀਤਾ। ਸੈਂਟਰ ਦੀ ਸਰਕਾਰ ਨੇ 850 ਕਿਸਾਨ ਮਾਰਤੇ। ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ ਇਹਨਾਂ ਦੇ ਵਿਰੁੱਧ ਵੋਟਾਂ ਭੁਗਤਾ ਕੇ।
ਸੋ ਬਰੂਹੇ ਖੜੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਦਿੱਗਜ ਉਮੀਦਵਾਰਾਂ ਦੇ ਵੱਲੋਂ ਲਗਾਤਾਰ ਆਪਣੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਜ਼ੋਰਾਂ ਸ਼ੋਰਾਂ ਨਾਲ ਪ੍ਰਚਾਰ ਕੀਤਾ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ Chandigarh ਤੋਂ ਉਮੀਦਵਾਰ Lakhveer Singh ਵੀ ਜਿਹੜੇ ਕਿ ਇਸ ਸਮੇਂ ਪੂਰੇ ਜ਼ੋਰਾਂ ਦੇ ਨਾਲ ਆਪਣੇ ਚੋਣ ਮੁਹਿੰਮ ਦੇ ਵਿੱਚ ਜੁਟੇ ਹੋਏ ਨੇ। ਗੱਲਬਾਤ ਕਰਦੇ ਹਾਂ। ਲਖਵੀਰ ਜੀ, ਕਿਸ ਤਰ੍ਹਾਂ ਦਾ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ? ਕੁਝ ਹੀ ਦਿਨ ਬਾਕੀ ਰਹਿ ਗਏ ਨੇ ਇਲੈਕਸ਼ਨ ਨੂੰ।
ਹਾਂਜੀ, ਸਭ ਤੋਂ ਪਹਿਲਾਂ ਤਾਂ Hamdard TV ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਕੋਲੇ ਆ ਕੇ ਸਾਡੇ ਵਿਚਾਰ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਤੇ ਤੁਹਾਡੇ ਜ਼ਰੀਏ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਹੁੰਗਾਰਾ ਸੰਗਤਾਂ ਤੋਂ ਮਿਲ ਰਿਹਾ, ਕਿਉਂਕਿ ਸਾਰੇ ਹੀ ਸੰਗਤਾਂ ਨੇ ਦੇਖ ਲਿਆ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਚਾਹੇ ਕਾਂਗਰਸ ਹੋਵੇ ਚਾਹੇ ਹੋਰ ਪਾਰਟੀਆਂ ਹੋਣ ਜਿਹੜੀਆਂ ਦਿੱਲੀ ਦੇ ਵਿੱਚ ਰਾਜ ਕਰਨੇ ਵਾਲੀਆਂ, ਸਾਰਿਆਂ ਨੇ ਜਿਨ੍ਹਾਂ ਦੇ ਇਹਨਾਂ ਨੇ ਵੀ ਇੱਥੋਂ ਮੈਂਬਰ ਪਾਰਲੀਮੈਂਟ ਬਣਾਏ, ਉਹਨਾਂ ਨੇ Chandigarh ਵਾਸਤੇ ਕੁਝ ਨਹੀਂ ਕੀਤਾ। ਜਦੋਂ ਅਸੀਂ ਪਿੰਡਾਂ ਦੇ ਜਿਹੜੇ Chandigarh ਦੇ 25 ਤੋਂ 27 ਪਿੰਡ ਨੇ, ਉਹਨਾਂ ਵਿੱਚ ਜਾਂਦੇ ਹਾਂ, ਬਹੁਤ ਬੜੀ ਉੱਥੇ ਗੰਦਗੀ ਫੈਲਾਈ ਹੋਈ ਹੈ, ਬੁਰੇ ਹਾਲ ਨੇ, ਕੋਈ ਰਸਤਾ ਨਹੀਂ, ਸੜਕਾਂ ਟੁੱਟੀਆਂ ਹੋਈਆਂ ਨੇ, ਤੇ ਜਿਹੜੀਆਂ Chandigarh ਦੇ ਵਸਨੀਕਾਂ ਦੀਆਂ ਜ਼ਮੀਨਾਂ ਹੈ ਉਹਨਾਂ ਦਾ ਰੇਟ ਬਿਲਕੁਲ ਹੀ ਘੱਟ ਹੈ, 70-80 ਲੱਖ ਹੈ। ਜਿਹੜਾ ਨਾਲ ਪੰਜਾਬ ਦੀ ਹੱਦ ਲੱਗਦੀ ਹੈ ਉੱਥੇ 20-20 ਕਰੋੜ ਰੁਪਈਆ ਹੈ। ਇਸ ਕਰਕੇ ਜਿਹੜਾ ਇੱਥੋਂ ਦਾ ਜਿਹੜਾ ਕਲੈਕਟਰ ਰੇਟ ਹੈ, ਜਦੋਂ ਇੱਥੇ ਖੇਤੀਬਾੜੀ ਵਾਲੀ ਜ਼ਮੀਨ ਹੀ ਨਹੀਂ, ਫਿਰ ਪੁਰਾਣਾ ਕਲੈਕਟਰ ਰੇਟ ਹੈ ਜਿਹੜਾ ਉਹਦੇ ਹਿਸਾਬ ਨਾਲ ਜੋੜ ਕੇ ਇਹ ਇਹਨਾਂ ਨੇ ਦੇ ਰਹੇ ਨੇ। ਤੇ ਜਿਹੜਾ ਕਾਂਗਰਸ ਦਾ ਅੱਜ ਇੱਥੋਂ ਦਾ ਉਮੀਦਵਾਰ ਖੜਾ ਹੈ, ਉਹਨੇ ਸਿੱਧਾ ਕਹਿਤਾ, ਕਹਿੰਦਾ ਵੀ ਇੱਥੇ ਇੱਕ ਅਸੈਂਬਲੀ ਬਣਾਈ ਜਾਊਗੀ Chandigarh ਦੀ। ਉਹ ਜੋ ਪੰਜਾਬ ਦੇ ਉੱਤੇ Chandigarh ਦਾ ਜਿਹੜਾ ਹੱਕ ਹੈ ਉਹ ਪੱਕੇ ਤੌਰ ਤੇ ਖੋਹਣ ਨੂੰ ਫਿਰਦੇ ਆ ਸੈਂਟਰ ਸਰਕਾਰ ਤੇ ਉਹਦੇ ਭਾਈਵਾਲ ਨੇ ਜਿਹੜੇ। ਅਸੀਂ ਇਹ ਕਦੇ ਵੀ ਹੋਣ ਨਹੀਂ ਦਊਂਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੁੱਢ ਤੋਂ ਮੰਗ ਕਰਦਾ ਆ ਰਿਹਾ ਕਿ Chandigarh ਪੰਜਾਬ ਦਾ ਹਿੱਸਾ ਹੈ, ਇਹ ਪੰਜਾਬ ਦੀ ਰਾਜਧਾਨੀ ਬਣੀ ਸੀ। ਟੈਂਪਰੇਰੀ ਤੌਰ ਤੇ ਇੱਥੇ ਹਰਿਆਣਾ ਤੇ ਹੋਰ ਸਟੇਟਾਂ ਨੂੰ ਦਫ਼ਤਰ ਖੋਲ੍ਹਣ ਲਈ ਦਿੱਤੇ ਸੀ ਕਿ ਜਦੋਂ ਹਰਿਆਣੇ ਦੀ ਰਾਜਧਾਨੀ ਵੱਖਰੀ ਬਣ ਜੂਗੀ ਅਸੀਂ ਆਪਣੇ ਦਫ਼ਤਰ ਬਾਹਰ ਲੈ ਜਾਵਾਂਗੇ, ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਦਿੱਤੀ ਜਾਊਗੀ। ਪਰ ਅੱਜ ਤਾਂ ਹੱਦ ਹੋ ਗਈ। ਅੱਜ ਜਿਹੜਾ ਹੁਣ ਦਾ ਚੋਣ ਮੈਨੀਫੈਸਟੋ ਬਣਾਇਆ ਕਾਂਗਰਸ ਨੇ, ਇੱਥੋਂ ਦਾ ਜਿਹੜਾ ਕੈਂਡੀਡੇਟ ਖੜਾ ਹੈ ਉਹਨੇ ਸਿੱਧਾ ਕਹਿਤਾ ਕਿ ਇੱਥੇ MLA ਬਣਾਏ ਜਾਣਗੇ, ਇੱਥੋਂ ਦੀ ਅਸੈਂਬਲੀ ਬਣਾਈ ਜਾਊਗੀ, ਇੱਥੋਂ ਦਾ ਮੁੱਖ ਮੰਤਰੀ ਹੋਊਗਾ। ਮਤਲਬ ਸਿੱਧੇ ਤੌਰ ਤੇ ਉਹ ਪੰਜਾਬ ਤੋਂ Chandigarh ਨੂੰ ਖੋਹਣ ਨੂੰ ਫਿਰਦਾ, ਅਸੀਂ ਕਦੇ ਵੀ ਹੋਣ ਨਹੀਂ ਦਊਂਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਜਾਬ ਦੇ ਵਿੱਚ ਵੀ ਬਾਲਟੀ ਚੋਣ ਨਿਸ਼ਾਨ ਤੇ ਸਾਰੇ ਕੈਂਡੀਡੇਟ ਉਤਾਰੇ ਹੋਏ ਆ, ਸਾਰੇ ਜਿੱਤ ਰਹੇ ਨੇ। ਸੋ ਅਸੀਂ ਜਦੋਂ ਵੀ ਸਾਨੂੰ ਇਹਨਾਂ ਲੋਕਾਂ ਨੇ ਸਾਨੂੰ ਮੌਕਾ ਦਿੱਤਾ ਸੇਵਾ ਦਾ, ਅਸੀਂ ਇੱਥੋਂ ਦੇ ਲੋਕਾਂ ਨੂੰ, ਪਿੰਡਾਂ ਦੇ ਜਿਹੜੇ ਉਜਾੜਾ ਕੀਤਾ ਹੈ, ਉਹਨਾਂ ਨੂੰ ਆਪਣੇ ਹੱਕ ਦਿਵਾਵਾਂਗੇ। ਸੋ ਅਸੀਂ ਕਦੇ ਵੀ ਇਹ ਜਿਹੜਾ Chandigarh ਆ ਖੋਹਣ ਨਹੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਕੀ ਜਦੋਂ ਇਲੈਕਸ਼ਨ ਹੁੰਦੇ ਨੇ ਉਦੋਂ ਹੀ Chandigarh ਦੇ ਮੁੱਦੇ ਦੇ ਉੱਪਰ ਜੰਮ ਕੇ ਸਿਆਸਤ ਹੁੰਦੀ ਹੈ, ਵਿਰੋਧੀ ਇੱਕ ਦੂਜੇ ਦੇ ਉੱਪਰ ਤੰਜ ਕੱਸਦੇ ਹੈਗੇ ਨੇ। ਆਮ ਦਿਨਾਂ ਦੇ ਵਿੱਚ ਠੰਡੇ ਬਸਤੇ 'ਚ ਕਿਉਂ ਪਾ ਦਿੱਤਾ ਜਾਂਦਾ ਮਸਲਾ?
ਸਾਡੇ ਨਾਲ ਇੰਦਰਾ ਗਾਂਧੀ ਨੇ ਵੀ ਸਮਝੌਤਾ ਕੀਤਾ ਸੀ, ਅਨੰਦਪੁਰ ਸਾਹਿਬ ਦਾ ਮਤਾ ਵੀ ਉਹਨੇ ਲਾਗੂ ਨਹੀਂ ਕੀਤਾ। ਫਿਰ ਰਾਜੀਵ ਲੌਂਗੋਵਾਲ ਸਮਝੌਤੇ ਤੇ ਵੱਖ-ਵੱਖ ਲੋਕ ਸਰਕਾਰਾਂ ਹੰਢਾ ਕੇ ਚਲੇ ਗਏ, ਉਹ ਵੀ ਲਾਗੂ ਨਹੀਂ ਕੀਤਾ। ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਸੀ, ਉਹ ਲਾਗੂ ਨਹੀਂ ਕੀਤੇ। ਸਾਡੇ ਨਾਲ ਜਿੱਥੇ ਵੀ ਦੇਖੋ ਉੱਥੇ ਧੱਕਾ। ਸਾਡੇ ਸੈਂਟਰ ਦੀ ਸਰਕਾਰ ਨੇ 850 ਕਿਸਾਨ ਮਾਰਤੇ ਤੇ ਹੁਣ ਜਿਹੜੀ ਝਾੜੂ ਦੀ ਸਰਕਾਰ ਅੱਜ ਪੰਜਾਬ ਦੇ ਵਿੱਚ, ਸ਼ੁਭਕਰਮਨ ਸਿੰਘ ਹਰਿਆਣੇ ਦੀ ਸਰਕਾਰ ਨੇ ਸਾਡੇ ਪੰਜਾਬ 'ਚ ਆ ਕੇ ਔਰ ਉਹਦੇ ਗੋਲੀਆਂ ਮਾਰ ਕੇ ਸ਼ਹੀਦ ਕਰਤਾ। ਤੋ ਅਸੀਂ ਕਦੇ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ। Chandigarh ਦੇ ਉੱਤੇ ਪੰਜਾਬ ਦਾ ਹੱਕ ਹੈ, ਉਹ ਦਵਾ ਕੇ ਛੱਡਾਂਗੇ।
ਸੋ ਹੋਰ ਵੀ ਬਹੁਤ ਸਾਰੇ ਮਸਲੇ ਹੈ, ਜਿਵੇਂ ਤੁਸੀਂ ਕਿਸਾਨੀ ਮੁੱਦੇ ਦਾ ਜ਼ਿਕਰ ਕੀਤਾ ਕਿ ਹਾਲੇ ਤੱਕ ਕਿਸਾਨਾਂ ਨੂੰ ਹੱਕ ਨਹੀਂ ਮਿਲਿਆ, ਲੱਗਦਾ ਕਿ ਇਹਨਾਂ ਇਲੈਕਸ਼ਨਾਂ ਦੇ ਉੱਪਰ ਇਸ ਦਾ ਕੋਈ ਅਸਰ ਹੋਵੇਗਾ?
ਬਿਲਕੁਲ ਜੀ, ਬਿਲਕੁਲ ਅਸਰ ਹੋਊਗਾ। ਲੋਕ ਇਹਨਾਂ ਨੂੰ ਜਵਾਬ ਦੇਣਗੇ ਵੋਟਾਂ ਦੇ ਰਾਹੀਂ। ਸਾਡੇ ਜਿਹੜੇ ਉਮੀਦਵਾਰ ਨੇ ਸਾਰਿਆਂ ਨੂੰ ਜਿਤਾਉਣਗੇ, ਕਿਉਂਕਿ ਅਸੀਂ ਕਿਸਾਨੀ ਨਾਲ ਵੀ ਖੜ੍ਹੇ ਹਾਂ, ਨੌਜਵਾਨੀ ਨਾਲ ਵੀ ਖੜ੍ਹੇ ਹਾਂ। ਜਦੋਂ ਵੀ ਕਦੇ ਧੱਕਾ ਹੋਇਆ, ਚਾਹੇ ਕਿਤੇ ਵੀ ਕਿਸੇ ਵੀ ਫੀਲਡ ਵਿੱਚ ਹੋਵੇ, ਕਿਸੇ ਨਾਲ ਜਾਤ ਨਾਲ ਹੋਵੇ, ਧਰਮ ਨਾਲ ਹੋਵੇ, ਅਸੀਂ ਹਮੇਸ਼ਾ ਖੜ੍ਹਦੇ ਹਾਂ। ਜਿਹੜੀ ਇਹ ਕਾਂਗਰਸ ਨੇ ਪਹਿਲਾਂ ਬਾਬਰੀ ਮਸਜਿਦ ਗਿਰਾਈ ਹੈ, ਸਾਡਾ ਅਕਾਲ ਤਖਤ ਸਾਹਿਬ ਢਾਇਆ, 1 ਜੂਨ ਦੀ ਜਿਹੜੀ ਤਰੀਕ ਰੱਖੀ ਹੈ ਉਹ ਵੀ ਇਹਨਾਂ ਨੇ ਸਾਡੇ ਜ਼ਖਮਾਂ ਤੇ ਨੂਣ ਛਿੜਕਣ ਲਈ ਵੋਟਾਂ ਦੀ ਡੇਟ ਰੱਖੀ ਹੈ। 1 ਜੂਨ ਨੂੰ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਇਹ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ ਇਹਨਾਂ ਦੇ ਵਿਰੁੱਧ ਵੋਟਾਂ ਭੁਗਤਾ ਕੇ।
ਸੋ ਧੱਕਾ ਤਾਂ Chandigarh ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਵੀ ਕੀਤਾ ਕਿ ਜਦੋਂ ਤੁਸੀਂ ਨੋਮੀਨੇਸ਼ਨ ਫਾਈਲ ਕਰਨ ਗਏ ਸੀ ਤਾਂ ਤੁਹਾਡੀ ਪਾਰਟੀ ਦਾ ਨਾਮ ਵੀ ਕੱਟ ਦਿੱਤਾ ਗਿਆ ਸੀ।
ਬਿਲਕੁਲ ਜੀ, ਸਾਡੇ ਨਾਲ ਲਗਾਤਾਰ ਧੱਕੇ ਹੁੰਦੇ। ਅਸੀਂ ਆਪਣਾ ਪਾਰਟੀ ਦਾ ਅਥਾਰਟੀ ਲੈਟਰ ਲਾਇਆ, ਇਹਨਾਂ ਨੇ ਨਾਮਨਜ਼ੂਰ ਕਰਤਾ। ਸਾਨੂੰ ਹੁਣ ਪੰਜਾਬ ਦਾ ਜਿਹੜਾ ਸਾਡਾ ਸਾਰਾ ਬਾਲਟੀ ਚੋਣ ਨਿਸ਼ਾਨ ਅਸੀਂ ਹਰਿਆਣੇ ਤੇ ਲੜ ਰਹੇ ਉਹ ਮਿਲਿਆ। ਸੋ ਅਸੀਂ ਇਹਦੇ ਵਿਰੁੱਧ ਵੀ ਅਸੀਂ ਆਪਣਾ ਪਾਰਟੀ ਹਾਈ ਕਮਾਂਡ ਨੂੰ ਦੱਸਤਾ, ਅਸੀਂ ਉਹਦਾ ਵੀ ਅਸੀਂ ਜਵਾਬ ਲੈ ਰਹੇ ਹਾਂ ਇਹਨਾਂ ਤੋਂ।
ਸੋ ਹੋਰ ਕਿਹੜੇ ਕਿਹੜੇ ਮੁੱਦੇ ਤੁਸੀਂ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਹਾਈਲਾਈਟ ਕਰੋਗੇ? ਜੇਕਰ ਤੁਸੀਂ ਜਿੱਤਦੇ ਤੋਂ ਪਹਿਲ ਦੇ ਆਧਾਰ ਤੇ ਕਿਹੜਾ ਮਸਲਾ ਹੱਲ ਹੋਊਗਾ?
ਜਿਹੜੀ ਇੱਥੋਂ ਜਿਹੜੇ ਲੋਕ ਆ ਕੇ ਇੱਥੇ ਜਿਹੜੇ ਇੱਥੇ ਅਸ਼ਾਂਤੀ ਫੈਲਾ ਰਹੇ ਨੇ, ਸਾਡੀ ਪਾਰਟੀ ਜਿਹੜੀ ਬਿਲਕੁਲ ਉਹ ਸ਼ਾਂਤੀ ਦੇ ਹੱਕ 'ਚ ਹੈ। ਇੱਥੋਂ ਦੇ ਪੜ੍ਹੇ ਲਿਖੇ ਲੋਕ ਨੇ, ਅਸੀਂ ਬਿਲਕੁਲ ਉਹਨਾਂ ਨੂੰ ਦੇਖੋ ਜੀ, ਇੱਥੇ ਕਦੇ ਕੋਈ ਵਾਰਦਾਤ ਹੋ ਜਾਂਦੀ ਹੈ, ਕਦੇ ਕੋਈ ਕਿਸੇ ਨੂੰ ਮਾਰ ਦਿੱਤਾ ਜਾਂਦਾ ਹੈ, ਕਿਸੇ ਤੇ ਫਿਰੌਤੀ ਮੰਗ ਲਈ ਜਾਂਦੀ ਹੈ। ਅਸੀਂ ਇਹਨਾਂ ਚੀਜ਼ਾਂ ਦੇ ਬਿਲਕੁਲ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਵਿਰੁੱਧ ਨੇ। ਅਸੀਂ ਵਧੀਆ ਪ੍ਰਸ਼ਾਸਨ ਦੇ ਨਾਲ ਮਿਲ ਕੇ ਇੱਥੇ ਕਰਾਂਗੇ ਜੀ।
ਸੋ ਇੱਕ ਪਾਸੇ ਅਲਾਈਅੰਸ ਦੇ ਗੱਠਜੋੜ ਦਾ ਉਮੀਦਵਾਰ ਹੈਗਾ ਆ ਤੇ ਦੂਜੇ ਪਾਸੇ ਭਾਜਪਾ ਕੈਂਡੀਡੇਟ, ਇਸ ਸਮੇਂ ਆਪਣੀ ਸਥਿਤੀ ਕਿਸ ਤਰ੍ਹਾਂ ਦੇਖਦੇ ਹੋ Chandigarh?
ਅਸੀਂ ਜੀ ਦੋਨਾਂ ਨੂੰ ਹਰਾ ਕੇ ਸਾਰਿਆਂ ਨੂੰ ਪਛਾੜ ਕੇ ਜਿੱਤਾਂਗੇ ਜੀ। ਸੰਗਤਾਂ ਜਿਤਾਉਣਗੀਆਂ, ਇਹ ਸੰਗਤਾਂ ਦੇ ਹੱਥ ਵਿੱਚ ਹੈ, ਬੜੇ ਛੋਟੇ ਉਮੀਦਵਾਰਾਂ ਦੀ ਇੱਥੇ ਕੋਈ ਗੱਲ ਨਹੀਂ।
ਸੋ ਇਹ ਸਨ Lakhveer Singh ਕੋਟਲਾ, ਜਿਹੜਿਆਂ ਦਾ ਕਹਿਣਾ ਹੈ ਕਿ ਉਹ ਲੋਕਾਂ ਦੇ ਮੁੱਦਿਆਂ ਦੇ ਉੱਪਰ ਇਲੈਕਸ਼ਨ ਲੜਨਗੇ ਤੇ 1 ਜੂਨ ਨੂੰ ਜਿਹੜਾ ਕਿ ਵੋਟਾਂ ਦਿਨ ਹੈ, ਉਸ ਦਿਨ ਦੇਖਣਾ ਹੋਵੇਗਾ ਕਿ ਜਿਹੜੇ ਲੋਕ ਨੇ ਕਿਸ ਪਾਲੇ ਦੇ ਵਿੱਚ ਆਪਣੀ ਕੀਮਤੀ ਵੋਟ ਭੁਗਤਦੇ ਨੇ। ਇਹ ਆਉਣ ਵਾਲਾ ਸਮਾਂ ਦੱਸੇਗਾ। ਵਧੇਰੇ ਅਪਡੇਟ ਲਈ ਜੁੜੋ Hamdard TV ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, Chandigarh.